ਅਸੀਂ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਵੱਲੋਂ ਬਤੌਰ ਸੇਵਾਦਾਰ ਅਸੀਂ ਸਾਰੇ ਵੀਰ ਇੱਥੇ ਇਕੱਠੇ ਹੋ ਕੇ ਆਪ ਸਭ ਦੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਡੀ ਤੋਂ ਵੱਡੀ ਗਿਣਤੀ ਦੇ ਵਿੱਚ ਪਿੰਡਾਂ 'ਚੋਂ ਗੁਰਦੁਆਰਿਆਂ 'ਚ ਅਨਾਉਂਸ ਕਰਕੇ ਮੁੜ ਕੇ ਅਸੀਂ ਜਦੋਂ ਕੋਈ ਬੰਦਾ ਸ਼ਹੀਦ ਹੋ ਜਾਂਦਾ ਵਾ, ਫਿਰ ਅਸੀਂ ਉਹਦੇ ਦਿਨ ਮਨਾਉਣ ਲੱਗ ਪੈਂਦੇ ਹਾਂ, ਫਿਰ ਉਹਦੀਆਂ ਅਸੀਂ ਬਰਸੀਆਂ ਮਨਾਉਣ ਲੱਗ ਪੈਂਦੇ ਹਾਂ। ਜੀਂਦਿਆਂ ਅਸੀਂ ਉਹਦਾ ਸਾਥ ਨਹੀਂ ਦਿੰਦੇ। ਇਹ ਸਾਡੇ ਪੰਜਾਬੀਆਂ 'ਚ ਇੱਕ ਬੜੀ ਵੱਡੀ ਘਾਟ ਆ। ਸੋ ਮੈਂ ਵੀਰੋ ਅਜੇ ਮੌਕਾ ਵਾ, ਡੱਲੇਵਾਲ ਸਾਹਿਬ ਭਾਵੇਂ ਬਹੁਤ ਆਖਰੀ ਸਟੇਜ 'ਤੇ ਨੇ, ਪਰ ਮੌਕਾ ਅਸੀਂ ਤਗੜਿਆਂ ਹੋ ਕੇ ਹੰਭਲਾ ਮਾਰੀਏ ਤਾਂ ਕਿ ਗੂੰਗੀ ਬੋਲੀ ਸਰਕਾਰ ਨੂੰ ਪਤਾ ਲੱਗ ਜੇ ਵੀ ਮਤਲਬ ਅਸੀਂ ਜਾਗਣਾ ਵਾ, ਅਸੀਂ ਡੱਲੇਵਾਲ ਦੀਆਂ ਮੰਗਾਂ ਮੰਨਣੀਆਂ ਕਿਸਾਨਾਂ ਦੀਆਂ। ਉਹ ਸਾਡੇ ਲਈ ਬੈਠਾ, ਉਹ ਆਪਣੇ ਨਿੱਜੀ ਕੰਮ ਲਈ ਨਹੀਂ ਬੈਠਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਵੀ ਆਪਣੇ ਘਰਾਂ ਦੇ ਕੰਮ ਬੰਦ ਕਰਕੇ ਕੋਈ ਕਿਸਾਨ ਵੀ ਘਰਾਂ 'ਚ ਨਾ ਰਹੇ। ਅਸੀਂ ਵੇਖਦੇ ਹਾਂ ਦੁਕਾਨਾਂ ਤੇ ਬੰਦ ਹੋ ਜਾਂਦੀਆਂ, ਅਸੀਂ ਦਫ਼ਤਰ ਬੰਦ ਕਰ ਦਿੰਦੇ ਹਾਂ, ਵੀ ਸਾਡੇ ਕਿਸਾਨ ਵੀਰ ਪਿੰਡਾਂ 'ਚ ਬੈਠੇ ਰਹਿੰਦੇ ਆ। ਮੇਰੀ ਖਾਸ ਕਰਕੇ ਕਿਸਾਨ ਵੀਰਾਂ ਨੂੰ ਬੇਨਤੀ ਆ ਵੀ ਡੱਲੇਵਾਲ ਸਾਰੇ ਪੰਜਾਬੀਆਂ ਲਈ, ਸਾਰੇ ਹਿੰਦੁਸਤਾਨ ਲਈ ਬੈਠਾ ਵਾ। ਕੋਈ ਵੀਰ ਘਰ ਨਾ ਰਹੇ, ਟਰਾਲੀਆਂ 'ਤੇ ਚੜ੍ਹ ਕੇ, ਮੋਟਰਸਾਈਕਲਾਂ 'ਤੇ ਚੜ੍ਹ ਕੇ, ਪੈਦਲ ਕਾਲਾਂ ਵਾਲੀ ਚੌਂਕ ਡੇਰਾ ਬਾਬਾ ਨਾਨਕ ਵਿਖੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਧੰਨਵਾਦ।